ਲੈ ਦੋਸਤੋ, ਅੱਜ ਨਾ ਤੁਹਾਨੂੰ ਆਪਾਂ ਘਰੇਲੂ ਇੱਕ ਗਾਂ ਦਿਖਾਉਣੇ ਆਂਗੇ। ਸੂਣ ਚ ਹਲੇ ਰਹਿੰਦਾ ਗਾ ਹਫਤਾ ਤੇ ਥੱਲੋਂ ਬਾ ਕਮਾਲ ਆ, ਠੰਡੀ ਸੀਲ ਹੈਗੀ, ਅਡਰ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਗਈ। ਦੂਜੇ ਸੂਏ ਸੂਣਾਗਾ, ਹਫਤਾ ਕੁ ਰਹਿੰਦਾ ਸੂਣ ਦਾ। ਕੱਦ ਕਾਠ ਵਧੀਆ ਤੇ ਵਜਨ ਵਧੀਆ ਹੈਗਾ ਜੀ।
65,000 ਦੇ ਵਿੱਚ ਹੈ।
ਬਾਈ ਕਹਿੰਦਾ 65,000 ਰੁਪਏ ਦੇ ਵਿੱਚ ਆਪਾਂ
ਦੇ ਦਾਂਗੇ।
ਪਹੁੰਚ ਕਰ ਦਾਂਗੇ 100 ਕਿਲੋਮੀਟਰ ਦੇ ਵਿੱਚ ਵਿੱਚ। ਉੱਕਾ ਪੁੱਕਾ 65,000 ਰੁਪਈਆ ਲੈਣਾਗਾ, ਥੋੜਾ ਘਣਾ ਮਾਣ ਤਾਣ ਤਾਂ ਕਰਾ ਦਾਂਗੇ ਆਪਾਂ ਤੇ 65,000 ਦੇ ਵਿੱਚ ਪਹੁੰਚ ਕਰ ਦਾਂਗੇ। 14 ਲੀਟਰ ਦੁੱਧ ਪਿਛਲੇ ਸੂਏ ਇਹਨਾਂ ਨੇ ਮਿਣ ਕੇ ਕੱਢਿਆਗਾ, ਮੱਝ ਵਰਗਾ ਗਾੜਾ ਦੁੱਧ ਹੈਗਾ।
ਮੈਂਸ ਵਰਗਾ ਦੁੱਧ ਹੈ।
ਦੇਖ ਸਕਦੇ ਹੋ ਤੁਸੀਂ। ਕਿਸੇ ਵੀਰ ਨੇ ਖਰੀਦਣੀ ਆ, 9815223779 ਇਹ ਹੈਗਾ ਮੋਬਾਈਲ ਨੰਬਰ ਤੇ ਦੂਜਾ ਮੋਬਾਈਲ ਨੰਬਰ ਆ 9878313966, ਸਕਰੀਨ ਤੇ ਚੱਲਦਾ ਗਾ।
ਆਪਾਂ
ਕਿਸੇ ਵੀਰ ਨੇ ਖਰੀਦਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਥਣਾਂ ਦੀ ਗਰੰਟੀ ਹੋਊਗੀ, ਚਾਰੇ ਥਣਾਂ ਦੀ, ਤੇ ਦੁੱਧ ਦੀ ਵੀ ਗਰੰਟੀ ਹੋਊਗੀ ਆਪਣੀ। ਕਿਸੇ ਘਰੇਲੂ ਵੀਰ ਨੇ ਘਰੇ ਰੱਖਣ ਖਾਤਰ ਖਰੀਦਣੀ ਆ ਤਾਂ ਇਹ ਗਾਂ ਖਰੀਦ ਸਕਦਾ ਗਾ। ਪਿੰਡ ਹੈਗਾ ਆਪਣਾ ਬੁੱਗਰ, ਜ਼ਿਲ੍ਹਾ ਸੰਗਰੂਰ। ਲੈ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ। ਲੈ ਤੁਸੀਂ ਅਡਰ ਵਗੈਰਾ ਪਿੱਛੋਂ ਚੈੱਕ ਕਰ ਸਕਦੇ ਹੋ ਦੋਸਤੋ। ਥੋੜਾ ਜਿਹਾ ਡਰਦੀ ਹੈ ਨਾ ਘਰ ਦੇ ਕਰਕੇ, ਤੇ ਸੀਲ ਸੀਲ ਇੰਨੀ ਆਪਾਂ ਤੁਹਾਨੂੰ ਥਣ ਲੇਵੇ ਤੇ ਹੱਥ ਮਰਵਾ ਕੇ ਦਿਖਾਉਣੇ ਆਗੇ। ਹਲੇ ਹਫਤਾ ਹਫਤਾ 10 ਦਿਨ ਲੈ ਜੂ, ਬੰਨ ਲਾ।
ਠੀਕ ਹੈ ਜਰਾ।
ਆਹ ਤਾਂ ਕੁਛ ਨਹੀਂ ਕਹਿੰਦੀ, ਕਹਿੰਦੀ ਤਾਂ।
ਸੀਲ ਚੰਗੀ ਹੈਗੀ ਦੋਸਤੋ, ਚੈੱਕ ਕਰੋ ਤੁਸੀਂ, ਕੁਛ ਨਹੀਂ ਕਹਿੰਦੀ, ਜਵਾਕ ਕਿਵੇਂ ਮਰਜ਼ੀ ਫਿਰੀ ਜਾਣ। ਲੈ ਦੋਸਤੋ, ਸੀਲ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਠੰਡੀ ਸੀਲ ਹੈਗੀ।
ਕੋਈ ਨਿਆਣਾ ਨਹੀਂ ਬੁਲਾਉਂਦੀ।
ਬਗੈਰ ਨਿਆਣੇ ਤੋਂ ਤੁਸੀਂ ਇਹਨੂੰ ਚੋ ਸਕਦੇ ਹੋਗੇ।
ਹਾਂ।
ਚੈੱਕ ਕਰੋ।